ਰੂਪਨਗਰ ਤੋਂ ਲੁਧਿਆਣਾ ਹਾਈਵੇ 2 ਕੱਢਣ ਲਈ ਸਮਰਾਲਾ ਪ੍ਰਸ਼ਾਸਨ ਪਿੰਡ ਬੈਲੌਰਪੁਰ ਦੀਆਂ ਜ਼ਮੀਨਾਂ ਉੱਤੇ ਕਬਜ਼ਾ ਲੈਣ ਲਈ ਲਾਮ ਲਸ਼ਕਰ ਨਾਲ ਪੁੱਜਾ ਪਿੰਡ ਵਾਲਿਆਂ ਨੇ ਕੀਤਾ ਜ਼ੋਰਦਾਰ ਵਿਰੋਧ ਕਿਸਾਨ ਬੋਲੇ ਉਹਨਾਂ ਨੂੰ ਅਜੇ ਤੱਕ ਆਪਣੇ ਖੇਤਾਂ ਦਾ ਨਹੀਂ ਮਿਲਿਆ ਕੋਈ ਮੁਆਵਜ਼ਾ ਆ ਸਾਡੇ ਕਾਰਬੀਟਾ ਦੋ ਸਾਡੇ ਕਾਰਬੀਟਾ ਦੋ ਸਾਨੂੰ ਮਾਰੋ ਉਹ ਸਾਡੇ ਘਰ ਢਾ ਦਿਓ ਸਾਡੇ ਪਰ ਢਾ ਦਿਓ ਸਾਡਾ ਆਹ ਦੋ ਸਾਨੂੰ ਪੰਜਾਬ ਦੀਆਂ ਕੁੜੀਆਂ ਦੇੰਦਰ ਸਾਨੂੰ ਹੋਰ ਮਾਈਕ ਦਾ ਸਭ ਕਮੈਂਟ ਕਰੋ ਵਿਰੋਧ ਕਰ ਰਹੇ ਕਿਸਾਨਾਂ ਨੂੰ ਪੁਲਿਸ ਨੇ ਚੱਕ ਕੇ ਗੱਡੀ ਵਿੱਚ ਢੱਕਿਆ ਹਨੇਕ ਦਿਨਾਂ ਤੋਂ ਸਾਡੇ ਸਾਹਮਣੇ ਨਹੀਂ ਤੁਸੀਂ ਤਾਂ ਕਹਾਂਗੇ ਕਿ ਕੰਮ ਜੰਮਿਆ ਨਹੀਂ ਤੁਸੀਂ ਕੋਸ਼ਿਸ਼ ਬਣਾਉਣੀ ਹੈ ਅਸੀਂ ਤਾਂ ਜੰਮਾ ਨਹੀਂ ਕਰਨਾ ਅਸੀਂ ਦੁਖੀ ਆਹਦੇ ਬਹਿ ਕੇ ਕੰਮ ਨਹੀਂ ਆਉਂਦਾ ਜਦੋਂ ਪੱਤਰਕਾਰਾਂ ਨੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਮੁਲਾਜ਼ਮ ਵੱਲੋਂ ਵੀਡੀਓ ਬਣਾਉਣ ਤੋਂ ਰੋਕਣ ਲਈ ਖੋਇਆ ਗਿਆ ਕੈਮਰਾ ਪੁਲਿਸ ਵੱਲੋਂ ਮੀਡੀਆ ਨਾਲ ਅਜਿਹਾ ਬਤੀਰਾ ਕਰਨ ਤੇ ਭੜਕਿਆ ਮੀਡੀਆ ਆਓ ਦੇਖਦੇ ਹਾਂ ਸਮਰਾਲਾ ਤੋਂ ਸਾਡੇ ਪ੍ਰਤੀਨਿਧ ਦਿਨੇਸ਼ ਭਾਰਤਵਾਦੀ ਇਹ ਰਿਪੋਰਟ ਇਹਮ ਨਹੀਂ ਮਿਲਿਆ ਤੁਸੀਂ ਪੈਸਾ ਲਾ ਸਾਨੂੰ ਅਸੀਂ ਕਹਿੰਦੇ ਆ ਬਾਹਰ ਪਿੰਡ ਬਹਿਲੋਲਪੁਰ ਕੀ ਕਟਣਾ ਹੋਈ ਹੈ ਕਟੜਾ ਐਂ ਜੀ ਵੀ ਰੇਟ 10 ਲੱਖ ਰੁਪਇਆ ਤੁਹਾਡੋਂ ਧੱਕੇ ਨਾਲ ਸਾ ਤੋਂ ਕਬਜ਼ਾ ਲੈਂਦੇ ਨੇ ਸਾਨੂੰ ਰੇਟ ਨਹੀਂ ਮਨਜ਼ੂਰ ਹੈਗਾ ਇਹ ਅੱਜ ਜੋ ਜੀਡੀਟੀਮ ਕਬਜ਼ਾ ਲੈਣੀ ਹੈ ਟੀਮ ਧੱਕੇ ਨਾਲ ਕਬਜ਼ਾ ਲੈਣ ਲੱਗੀ ਹੈ ਜੀ ਸਾਡਾ ਧੱਕਾ ਮੁਕੀ ਕਰਦੇ ਨੇ ਪਰ ਅਸੀਂ ਇਹ ਨਹੀਂ ਹੋਣ ਦੇਣੀ ਜੀ ਇਹ ਸਰਕਾਰ ਵੱਲੋਂ ਸਰਕਾਰ ਵੱਲੋਂ ਜੀ ਉਹਨਾਂ ਫਰਾਸਨ ਭੇਜਾਇਆ ਉਹਨਾਂ ਨੇ ਸਰਕਾਰ ਨੇ ਵੀ ਧੱਕੇ ਨਾਲ ਤੁਸੀਂ ਕਬਜ਼ਾ ਲਓ ਸਾਨੂੰ ਮਤਲਬ ਕਬਜ਼ਾ ਨਹੀਂ ਮੰਨਦੂਗਾ ਜੀ ਇਹ ਅਜੇ ਤੱਕ ਇਹਦੀ ਕੋਈ ਰਕਮ ਨਹੀਂ ਹੈ ਨਹੀਂ ਆਈ ਸਾਨੂੰ ਸੱਚ ਹੋਈ ਅਸੀਂ ਖਾਤਾ ਨੇਤਾ ਜੀ ਕਿਸੇ ਨੇ ਅਸੀਂ ਦਿੱਤਾ ਬਿਲਕੁਲ ਇਹਨਾਂ ਨੂੰ ਤੁਸੀਂ ਇਦਾਂ ਕਿਦਾਂ ਹੋ ਸਕਦਾ ਵੀ ਛੋਟੀ ਜ਼ਮੀਨ ਤੁਹਾਨੂੰ ਪੈਸੇ ਦਿੱਤੇ ਵੀ ਗੱਲ ਲੈ ਲੈਣਗੇ ਬਿਲਕੁਲ ਜੀ ਥੋੜੇ ਸਾਹਮਣੇ ਧੱਕਾ ਵਾਂਗ ਥੋੜੇ ਸਾਹਮਣੇ ਸਾਨੂੰ ਧੱਕਾ ਧੱਕੇ ਕਰਦੇ ਸਾਡਾ ਮਾਲਕ ਜੀ ਨੇ ਕੋਈ ਪਹਿਲਾਂ ਨਹੀਂ ਦੀ ਇਹਨਾਂ ਨੇ ਹਾਂਜੀ ਕੀ ਨਾਮ ਆ ਜੀ ਸੁਖਜੀਤ ਸਿੰਘ ਆ ਜੀ ਮੇਰਾ ਨਾਮ ਪਿੰਡ ਨਗਰ ਬਲੋਲਪੁਰ ਆ ਜੀ ਇੱਥੇ ਹਾਈਵੇ ਬਣ ਰਹੇ ਕਿਹੜਾ ਹਾਈਵੇ ਆ ਸਾਰੇ ਇਹਨਾਂ ਨੇ ਮਤਲਬ ਸਾਡੀਆਂ ਜ਼ਮੀਨਾਂ ਧੱਕੇ ਨਾਲ ਐਕਵਾਇਰ ਕਰ ਰਿਆ ਜੀ ਸਾਨੂੰ ਅਸੀਂ ਇਹਨਾਂ ਤੋਂ ਕਿੰਨਾ ਕੋਈ ਇਹਨਾਂ ਨੂੰ ਕੋਈ ਖਾਤਾ ਦਿੱਤਾ ਜੀ ਨਾ ਹਲੇ ਇਹਨਾਂ ਤੋਂ ਅਸੀਂ ਕੋਈ ਪੈਸਾ ਲਿਆ ਜੀ ਠੀਕ ਆ ਜੀ ਸਾਡੀਆਂ ਜ਼ਮੀਨਾਂ ਦੋ ਫਾੜ ਹੋ ਚੁੱਕੀਆਂ ਨੇ ਜੀ ਇਹਨਾਂ ਨੇ ਸਾਈਟ ਦੇ ਨਾ ਸਾਨੂੰ ਇਹਨਾਂ ਨੇ ਅਜੇ ਤੱਕ ਕੋਈ ਕਲੀਅਰ ਕਰਿਆ ਵੀ ਤੁਹਾਡੀ ਇੰਨੀ ਜ਼ਮੀਨ ਆ ਰਹੀ ਆ ਅਸੀਂ ਉੱਥੇ ਜਾਂਦੇ ਆ ਸਾਨੂੰ ਨਾ ਦਫ਼ਤਰ ਜਾਂਦੇ ਆ ਐਸਡੀਐਮ ਦਫ਼ਤਰ ਜਾਂਦੇ ਉਹ ਕਹਿੰਦੇ ਲੁਧਿਆਣੇ ਜਾਓ ਤੁਹਾਨੂੰ ਉੱਥੋਂ ਲੈਟਰ ਕਾਗਜ਼ ਮਿਲਣਗੇ ਉੱਥੇ ਵਾਲੇ ਕਹਿੰਦੇ ਤੁਹਾਨੂੰ ਐਸਡੀਐਮ ਤੋਂ ਸਮਰਾਲੇ ਜਾਓ ਉੱਥੇ ਮਿਲ ਬੰਦ ਕਰਨਾ ਪਾਣੀ ਦਾ ਪ੍ਰਬੰਧ ਨਾ ਕੁਝ ਹੋਰ ਜੀ ਤਾਂ ਕੇ ਨਾਲ ਕੋਈ ਨਾ ਰਸਤਾ ਆਇਆ ਜੀ ਕੋਈ ਜਿੱਥੇ ਜੇ ਮੌਜੂਦਾ ਗੱਲ ਕਰੀਏ ਤਾਂ ਕੀ ਰੇਟ ਆ ਜਿਹੜਾ ਕੀਲੇ ਦਾ ਰੇਟ ਆ ਚੱਲਦੇ ਆ ਸਾਰਾ ਇੱਥੇ ਰੇਟ ਜੇ ਵੈਸੇ ਆਮ ਮਾਰਕੀਟ ਰੇਟ ਦੇਖੇ ਤਾਂ 50 50 ਲੱਖ ਰੁਪਏ ਚੱਲਦਾ ਜੀ ਸਰ ਇਹਨਾਂ ਨੇ ਸਾਰਾ ਕੁਝ ਮਤਲਬ ਇੱਕ ਫੈਕਟਰ ਵਗੈਰਾ ਲਗਾ ਕੇ ਸਾਨੂੰ ਤਕਰੀਬਨ 40 ਲੱਖ ਰੁਪਏ ਮਿਲਦਾ ਜੀ ਟੋਟਲ ਜਦਕਿ ਜਮੀਨਾਂ 50 50 60 60 ਲੱਖ ਰੁਪਏ ਤੋਂ ਉੱਪਰ ਦੀਆਂ ਜਮੀਨਾਂ ਨੇ ਜੀ ਰੋਡ ਦੇ ਨਾਲ ਤਾਂ ਹੋਰ ਵੀ ਰੇਟ ਇੱਥੇ ਖੜੇ ਆ ਇਹ ਜ਼ਮੀਨ ਦਾ ਕੀ ਰੇਟ ਆ ਭਾਜੀ ਇੱਥੋਂ 50 ਤੋਂ 60 ਲੱਖ ਰੁਪਏ ਵੈਸੇ ਮਾਰਕੀਟ ਰੇਟ ਚੱਲਦਾ ਜੀ ਇੱਥੇ ਵੈਸੇ ਤੁਸੀਂ ਗੱਲ ਫਾਈਨਲ ਕਰੋ ਵੀ ਅੱਜ ਹੀ ਅਮਲਾ ਫੈਲਾ ਲੈ ਕੇ ਆਏ ਨੇ ਤੁਹਾਨੂੰ ਪਹਿਲਾਂ ਕੋਈ ਨੋਟਿਸ ਆਇਆ ਦਾ ਸਾਨੂੰ ਕੋਈ ਨੋਟਿਸ ਨਹੀਂ ਆਇਆ ਜੀ ਇਹਨਾਂ ਦੇ ਵੱਲੋਂ ਸਾਨੂੰ ਕੋਈ ਪਟਾ ਪ੍ਰਸ਼ਾਸਨ ਦੇ ਵੱਲੋਂ ਕੋਈ ਨੋਟਿਸ ਨਹੀਂ ਆਇਆ ਜ ਲੇ ਉਦੋਂ ਸਾਨੂੰ ਕੋਈ ਕਲੀਅਰੈਂਸ ਨਹੀਂ ਆਈ ਜੀ ਵਕੀਲ ਸਾਹਿਬ ਕਹਿੰਦੇ ਨੇ ਅਸੀਂ ਕੇਸ ਲਾਇਆ ਤੁਹਾਨੂੰ ਕੋਈ ਨਾ ਕੋਈ ਅਸੀਂ ਲੈ ਕੇ ਦਵਾਂਗੇ ਜੀ ਜਾਂ ਰੇਟ ਵਧੂਗੀ ਜਾਂ ਪ੍ਰਸ਼ਾਸਨ ਕੁਝ ਵੀ ਕੋਈ ਹੱਲ ਕਰਕੇ ਦੇਊਗਾ ਜੀ ਅੱਜ ਸਿੱਧਾ ਹੀ ਆਕੇ ਅੱਜ ਸਿੱਧਾ ਹੀ ਆਕੇ ਸਾਡੇ ਸਰ ਕਬਜ਼ੇ ਲਾਉਣ ਲੱਗੇ ਸਫਸਲਾਂ ਬੀਜੀਆਂ ਹੋਈਆਂ ਸਰ ਫੇਸ ਖਰਚਾ ਕਰਿਆ ਹੋਇਆ ਕਿੱਥੋਂ ਜ਼ਿੰਮੇਦਾਰ ਬਜੂਗਾ ਜੀ ਪੰਜਾਬ ਸਰਕਾਰ ਦਾ ਵੀ ਜੇ ਅਸੀਂ ਲੈ ਮਤਲਬ ਐਮ ਐਲ ਏ ਸਾਹਿਬ ਤੱਕ ਹੁਣ ਤੱਕ ਕਿੰਨੀ ਵਾਰੀ ਉਹਨਾਂ ਨੂੰ ਲੈਟਰਾਂ ਦੇ ਚੱਕੇ ਲਿਖ ਲੇ ਕੇ ਜੀ ਤੇ ਉਹਨਾਂ ਨੇ ਵੀ ਕੋਈ ਜ਼ਿੰਮੇਦਾਰਾਂ ਨਾਲ ਕਿੰਨੇ ਕਿੰਨੇ ਵਾਰੀ ਅਸੀਂ ਜਥੇਬੰਦੀਆਂ ਜਾ ਕੇ ਉਹਨਾਂ ਨੂੰ ਮਿਲ ਚੁੱਕੇ ਆ ਉਹਨਾਂ ਵੱਲੋਂ ਵੀ ਕੋਈ ਐਮ ਐਲ ਏ ਨਹੀਂ ਜਾਂ ਕਿਸੇ ਕੋਈ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਗੀ ਕਿਸੇ ਨੇ ਅੱਗੇ ਤੱਕ ਵਾਹੇ ਨਹੀਂ ਫੜੀ ਜੀ ਮੇਰਾ ਨਾਮ ਸੂਰਤ ਸਿੰਘ ਆ ਜੀ ਕਿਹੜਾ ਪਿੰਡ ਆ ਜੀ ਆਪਣਾ ਪਿੰਡ ਬਹਿਲੋਲਪੁਰ ਆ ਜੀ ਇਹ ਜਿਹੜਾ ਹਾਈਵੇ ਨਿਕਲ ਰਿਹਾ ਇਹਦਾ ਕੀ ਮਾਮਲਾ ਤੁਹਾਡੀ ਜ਼ਮੀਨ ਕਿੰਨੀ ਮਾਮਲਾ ਕੀ ਆ ਇੱਕ ਤਾਂ ਇਹਨਾਂ ਨੇ ਜੀ ਪੈਸੇ ਬਹੁਤ ਕੱਟ ਦਿੱਤੇ ਆ ਸਾਨੂੰ ਨੰਬਰ 2 ਜੀ ਸਾਡੀਆਂ ਜ਼ਮੀਨਾਂ ਧੱਕੇ ਨਾਲ ਬਾਹਰ ਲੀਆਂ ਇਹਨਾਂ ਨੇ ਪੈਸਾ ਹਾਲ ਤੱਕ ਕੋਈ ਨਹੀਂ ਦਿੱਤਾ ਸਾਡੇ ਨੂੰ ਵੀ ਜੇ ਆਪਾਂ ਗੱਲ ਕਰੀਏ ਥੋੜਾ ਕਿੰਨੇ ਟਾਈਮ ਤੋਂ ਜਿਹੜਾ ਤੁਸੀਂ ਫਾਇਲਾਂ ਦਿੱਤੀਆਂ ਫਾਇਲਾਂ ਸਾਡੀਆਂ ਦਿੱਤੀਆਂ ਪਹਿਲਾਂ ਲੁਧਿਆਣੇ ਦਿੱਤੀਆਂ ਸੀ ਜੀ 8ਵੇਂ ਮਹੀਨੇ ਤੋਂ ਅਸੀਂ ਹੁਣ ਕਹਿੰਦੇ ਵੀ ਤੁਹਾਡਾ ਜਿਹੜਾ ਰਿਕਾਰਡ ਆ ਉਹ ਸੰਭਰਾਲੇ ਭੇਜ ਦਿੱਤਾ ਐਸਡੀਐਮ ਦੇ ਐਸਡੀਐਮ ਦੇ ਅਸੀਂ ਜਾਂਦੇ ਰਹੇ ਹਾਂ ਦੋ ਤਿੰਨ ਦਿਨ ਹੁਣ ਅਸੀਂ ਫਾਇਲਾ ਬਣਾ ਕੇ ਫਿਰ ਦੇ ਦਿੱਤੀਆਂ ਇਹਨਾਂ ਨੂੰ ਹਾਲੇ ਸਾਨੂੰ ਕੋਈ ਮਾਜਬਾ ਨਹੀਂ ਮਿਲਿਆ ਕੋਈ ਸਾਨੂੰ ਪੈਸਾ ਨਹੀਂ ਮਿਲਿਆ ਜ਼ਮੀਨਾਂ ਬਾਹਰ ਚੁੱਕੇ ਤੁਹਾਡੀ ਜ਼ਮੀਨ ਖਾਲੀ ਕਰਾ ਚੁੱਕੇ ਨੇ ਹਾਂਜੀ ਨੀ ਹੁਣ ਕੀ ਲੱਗਦਾ ਤੁਹਾਨੂੰ ਪੈਸੇ ਕਦੋਂ ਮਿਲਣਗੇ ਕੀ ਐਸ਼ਵਾਸ਼ਣ ਹਣਾ ਐਸਡੀਐਮ ਸਾਹਿਬ ਕਹਿੰਦੇ ਨੇ ਵੀ ਅਸੀਂ 15 ਦਿਨ ਦੇ ਵਿੱਚ ਦਵਾਵਾਗੇ ਤੁਹਾਨੂੰ ਇਹ ਜਿਹੜਾ ਮਾਮਲਾ ਪੱਜੇ ਦੇਖੋ ਜੀ ਇਹ ਨੈਸ਼ਨਲ ਹਾਈਵੇ ਦਾ ਜਿਹੜਾ ਪ੍ਰੋਜੈਕਟ ਹੈਗੇ ਨੇ ਪੈਕੇਜ 2 ਲੁਧਿਆਣਾ ਤੋਂ ਰੋਪੜ ਦੇ ਤਹਿਤ ਆ ਇਹ ਬੈਲ ਹੌਲਪੁਰ ਪਿੰਡ ਦੇ ਵਿੱਚ ਪ੍ਰੋਜੈਕਸ਼ਨ ਲਾਈਨ ਆਏ ਆ 2021 ਦੇ ਵਿੱਚ ਇਹਨਾਂ ਪਿੰਡਾਂ ਦੇ ਅਵਾਰਡ ਹੋ ਗਏ ਸੀਗੇ ਤੇ ਐਸ ਪਰ ਐਕਟ ਰਾਈਟ ਟੂ ਫੇਅਰ ਕੰਪਨਸੇਸ਼ਨ ਜਿਹੜਾ ਐਕਟ ਹੈਗਾ ਵੇ 2013 ਦੇ ਅਨੁਸਾਰ ਆਪਾਂ 60 ਦਿਨਾਂ ਬਾਅਦ ਜਿਹੜੀ ਜ਼ਮੀਨ ਉਹ ਅਵਾਰਡ ਤੋਂ ਬਾਅਦ ਨੈਸ਼ਨਲ ਹਾਈਵੇ ਨੂੰ ਵੈਸਟ ਉਸ ਸੰਬੰਧੀ ਦੇ ਵਿੱਚ ਆਪਣਾ ਅੱਜ ਕਬਜ਼ਾ ਲੈਣ ਆਏ ਆ ਤੇ ਜਿਹੜੋ ਮਾਨਯੋਗ ਹਾਈ ਕੋਰਟ ਨੇ ਆਰਡਰ ਕੀਤੇ ਨੇ ਵੀ ਜਿਸ ਕਿਸੇ ਦੇ ਕਿਸਾਨ ਭਰਾ ਦੀ ਕੋਈ ਫਾਈਲ ਪੈਂਡਿੰਗ ਹੈ ਪੈਸਿਆਂ ਦੀ ਜਿਹੜੀ ਪੈਂਡਿੰਗ ਪਈ ਤੜਕੋ ਉਹ ਇਮੀਡੀਏਟਲੀ ਕਲੀਅਰ ਕੀਤੀ ਜਾਵੇ ਉਸ ਸੰਬੰਧ ਦੇ ਵਿੱਚ ਜਿਹੜੇ ਇਹਨਾਂ ਨੂੰ ਮੈਂ ਲਾਸਟ ਵੀਕ ਇੱਥੇ ਇੱਕ ਕੈਂਪ ਲਾਇਆ ਸੀਗਾ ਸਾਰਿਆਂ ਨੂੰ ਇੱਕ ਚੈਕਲਿਸਟ ਦਿੱਤੀ ਸੀ ਜਿਸ ਅਨੁਸਾਰ ਜੋ-ਜੋ ਰੈਲੇਵੈਂਟ ਡਾਕੂਮੈਂਟਸ ਹੀ ਇਹ ਲਾ ਕੇ ਆਪਣੇ ਤੁਸੀਂ ਪੈਸੇ ਲੈ ਸਕਦੇ ਹੋ ਮੇਰੇ ਕੋਲ 15 ਕ ਫਾਈਲਾਂ ਜਿਹੜੀਆਂ ਕੱਲ ਜਾਂ ਪਰਸੋ ਮੇਰੇ ਕੋ ਆ ਗਈਆਂ ਇਹਨਾਂ ਨੇ ਕਿਸਾਨ ਭਰਾ ਬਣ ਦਿੱਤੀਆਂ ਵੀ ਉਹਨਾਂ ਦੇ ਵਿਦਿਨ 15 ਦਿਨ ਦੇ ਵਿੱਚ ਵਿੱਚ ਪੈਸੇ ਜਿਹ ਕਬਜ਼ਾ ਅਸੀਂ ਅੱਜ ਲੈਣ ਆਏ ਆ ਉਸ ਸਬੰਧ ਵਿੱਚ ਮਾਨਯੋਗ ਹਾਈ ਕੋਰਟ ਨੇ ਇਹ ਵੀ ਕਿਹਾ ਸੀ ਵੀ 2 ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਹੈਗਾ ਜਿੱਥੇ ਕਿਤੇ ਅਵਾਰਡ ਹੋ ਚੁੱਕਾ ਹੋਇਆ ਉਹਦਾ ਪੋਜੈਸ਼ਨ ਲੈ ਆ ਜਾਵੇ ਉਸ ਲੜੀ ਤਹਿਤ ਮਾਨਯੋਗ ਹੁਕਮ ਨਾਲ ਜੀ ਸਾਹਿਬ ਵੀ ਗੱਲ ਕਰੀਏ ਤੁਸੀਂ ਐਂਓ ਕਬਜ਼ਾ ਲੈਣ ਵਾਸਤੇ ਕਿਸਾਨ ਵਿਰੋਧ ਕਰ ਰਹੇ ਨੇ ਕਿਉਂ ਕਰ ਰਹੇ ਨੇ ਜੀ ਉਹ ਕਹਿ ਰਹੇ ਨੇ ਸਾਨੂੰ ਤਾਂ ਕੋਈ ਨੋਟਿਸ ਹੀ ਨਹੀਂ ਅਸੀਂ ਆਪਣੀ ਜ਼ਮੀਨ ਕੋਈ ਖਾਤਾ ਨੰਬਰ ਨਹੀਂ ਦਿੱਤਾ ਕੋਈ ਖਾਤ ਨਹੀਂ ਦਿੱਤੇ ਤਾਂ ਵੀ ਇਹ ਸਾਡੀ ਜ਼ਮੀਨ ਦਾ ਕਬਜ਼ਾ ਲੈਣਾ ਮੈਂ ਵੇਖੋ ਬਹਿਲੋਲਪੁਰ ਦੀ ਗੱਲ ਕਰਾਂ ਪੋਤ ਦੀ ਗੱਲ ਕਰਾਂ 90% ਲੋਕਾਂ ਨੇ ਪੈਸੇ ਚੱਕਲੇ ਹੋਏ ਨੇ ਇਹਨਾਂ ਦੋ ਪਿੰਡਾਂ ਦੀ ਪੈਸੇ ਚੁਕਨਾ ਨਾ ਚੁਕਨਾ ਕਿਸਾਨ ਦੀ ਮਰਜ਼ੀ ਹੈ ਸੀ ਬੇਨਤੀ ਕਰ ਸਰ ਵੀ ਆਪਣੀ ਫਾਈਲ ਜਮ੍ਹਾਂ ਕਰਾਓ ਜਿਵੇਂ ਮੇਰੇ ਕੋ 15 ਫਾਈਲਾਂ ਕੈਂਪਲ ਆਇਆ ਸੀ ਵੀ ਫਾਈਲਾਂ ਮੇਰੇ ਕੋ ਆ ਵੀ ਗਈਆਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਹਾਂ ਜਦੋਂ ਅਵਾਰਡ ਅਨਾਉਂਸ ਹੋ ਜਾਂਦਾ ਵੇ 60 ਦਿਨਾਂ ਬਾਅਦ ਜਿਹੜੀ ਜ਼ਮੀਨ ਹੁੰਦੀ ਹੈ ਨੈਸ਼ਨਲ ਹਾਈਵੇ ਨੂੰ ਵੈਸਟ ਕਰ ਜਾਂਦੀ ਹੈ ਨੈਸ਼ਨਲ ਹਾਈਵੇ ਸਰਕਾਰ ਐਕਟ ਦਾ ਕਹਿਣਾ ਹੈ ਵੀ ਕੋਈ ਵੀ ਜਿਹੜੇ ਤੁਸੀਂ ਪਬਲਿਕ ਵਰਕਸ ਕੰਮ ਕਰਦੇ ਨੇ ਜਿਵੇਂ ਸੜਕਾਂ ਬਣਾਉਣੀਆਂ ਹਸਪਤਾਲ ਬਣਾਉਣੇ ਆ ਕੋਈ ਰੋਡ ਬਣਾਣੀ ਹੈ ਉਹਦੇ ਵਾਸਤੇ ਤੁਸੀਂ ਜ਼ਮੀਨ ਕੋਇਲ ਕਰਕੇ ਰੋਕ ਨਹੀਂ ਲੱਗ ਜਾ ਸਕਦੀ ਹਾਂ ਜਿਹੜੇ ਕਿਸਾਨ ਪਰਵਾਰ ਵਾਲਾ ਕੁਝ ਰੋਸ ਹੈਗਾ ਉਹਨਾਂ ਨੂੰ ਪੈਸੇ ਘੱਟ ਮਿਲੇ ਨੇ ਉਹ ਆਰਬਿਟਰਰ ਕੋ ਜਾ ਕੇ ਆਪਣਾ ਹਾਨਸਮਾਨ ਦਾ ਕੇਸ ਲਗਾ ਸਕਦੇ ਨੇ ਜੋ ਵੀ ਆਰਬਿਟਰਰ ਠੀਕ ਸਮਝੇਗਾ ਉਹਨਾਂ ਦੇ ਪੈਸੇ ਵੱਧ ਜਾਣਗੇ ਤੇ ਉਹਨਾਂ ਨੂੰ ਪੈਸੇ ਮਿਲ ਜਾਣਗੇ ਫਿਲਹਾਲ ਜੋ ਅਵਾਰਡ ਹੋਇਆਵੇ ਉਸ ਸੰਸਾਰ ਆਪਣੀਆਂ ਫਾਈਲਾਂ ਨਾਲ ਮੈਂ ਸਾਰਿਆਂ ਨੂੰ ਬੇਨਤੀ ਤੁਹਾਡੇ ਚੈਨਲ ਦੇ ਮੱਦੇਨਜ਼ਰ ਵੀ ਮਿਹਨਤੀ ਕਰਦਾ ਹਾਂ ਆਪਣੇ ਆਪਣੇ ਫਾਈਲ ਲਾਣ ਉਹਨਾਂ ਨੂੰ 15 ਦਿਨ ਦੇ ਵਿੱਚ ਵਿੱਚ ਅਸੀਂ ਪੈਸੇ ਦੇਵਾਂਗੇ ਸਰ ਕਿੰਨਾ ਰਕਬਾ ਬਣਦਾ ਜਿਹੜਾ ਹੈਗਾ ਬਲੋਲਪੁਰ ਪਿੰਡ ਦਾ ਜਾਂ ਤੁਹਾਡੇ ਜਿਹੜਾ ਤੁਹਾਡੇ ਏਰੀਆ 'ਚ ਪੈਂਦਾ ਜੀ ਹਾਂ ਟੋਟਲ ਜਿਹੜਾ ਅਪਰੋਕਸੀਮੇਟਲੀ ਜਿਹੜਾ ਹੈਗਾ ਮੇਰਾ 39 ਪਿੰਡਾਂ ਜਣੇ ਜੀ ਪੈਕਜ 2 ਦੇ ਵਿੱਚ ਬਹਿਲੌਰਪੁਰ ਦੀ ਗੱਲ ਕਰੀਏ ਤੇ 5.75 ਕਿਲੋਮੀਟਰ ਹੈਗਾ ਤੇ ਦੈਨ ਉਸ ਤੋਂ ਬਾਅਦ ਪੋਤ ਦੀ ਗੱਲ ਕਰੀਏ 2 ਕਿਲੋਮੀਟਰ ਉਹ ਵੀ ਏਰੀਆ ਹੈਗਾ ਅੱਜ ਅਸੀਂ ਇਹ ਦੋ ਪਿੰਡਾਂ ਦੇ ਪ੍ਰੋਜੈਕਸ਼ਨ ਲੈ ਰਹੇ ਹਾਂ ਫਿਰ ਹੋਰ ਲਈ ਆਪਾਂ ਕੇ ਪੋਜੀਸ਼ਨ ਲੈਂਦੇ ਹਾਂ ਸਰ ਜਿਹੜਾ ਰੜਕਾ ਲੱਗਿਆ ਕਿਸਾਨ ਜਿਹੜਾ ਰੋਗ ਰਹੇ ਨੇ ਬਲੌਰਪੁਰ ਪਿੰਡ ਦੇ ਵਿੱਚ ਵੀ ਹੈ ਜਾਂ ਕਿਸੇ ਹੋਰ ਪਿੰਡ ਵਿੱਚ ਵੀ ਹੈ ਦੇਖੋ ਜੀ ਅੱਜ ਸ਼ੁਰੂਆਤ ਅਸੀਂ ਬਹਿਲੌਰਪੁਰ ਤੋਂ ਕੀਤੀ ਹੈ ਅਸੀਂ ਪਹਿਲੋ ਉਹਨਾਂ ਪਿੰਡਾਂ ਤੇ ਜਾ ਰਹੇ ਹਾਂ ਜਿੱਥੇ ਮੈਕਸਿਮਮ ਲੋਕਾਂ ਨੇ ਪੈਸੇ ਲੈ ਲਏ ਹੋਏ ਨੇ ਸੋ ਬਹਿਲੌਰਪੁਰ ਪੋਤ ਦੇ ਵਿੱਚ ਮੈਕਸਿਮ